ਦੋਸਤੋ, ਬੰਦਾ ਤੇ ਘੋੜਾ ਕਦੇ ਬੁੱਢੇ ਨਹੀਂ ਹੁੰਦੇ, ਬਸ਼ਰਤੇ ਉਹਨਾਂ ਨੂੰ ਪੂਰੀ ਖੁਰਾਕ ਮਿਲੇ। ਜਾਣਦੇ ਹੋ, ਅੱਜ ਕੱਲ੍ਹ ਵਿਆਹਾਂ ਸ਼ਾਦੀਆਂ ਦਾ ਮੌਸਮ ਹੈ। ਮੇਰੇ ਕੋਲ ਰੋਜ਼ਾਨਾ ਬਹੁਤ ਸਾਰੇ ਨੌਜਵਾਨ ਆਉਂਦੇ ਹਨ ਜਿਹੜੇ ਵਿਆਹ ਕਰਾਉਣ ਤੋਂ ਡਰਦੇ ਹਨ, ਆਪਣੇ ਮਾਪਿਓ ਨੂੰ ਬਹਾਨੇ ਲਗਾਉਂਦੇ ਹਨ, ਕਮਜ਼ੋਰੀ ਮਹਿਸੂਸ ਕਰਦੇ ਹਨ। ਕਮਜ਼ੋਰੀ ਬਚਪਨ ਦੀਆਂ ਗਲਤੀਆਂ ਕਰਕੇ ਆ ਸਕਦੀ ਹੈ, ਗਲਤ ਖਾਣ ਪਾਣ ਕਰਕੇ ਆ ਸਕਦੀ ਹੈ। ਫਿਰ ਕੀ ਹੋਇਆ, ਇਹਦੇ 'ਚ ਛੁਪਾਉਣ ਦੀ ਕੀ ਜ਼ਰੂਰਤ ਹੈ? ਆਮ ਤੌਰ ਤੇ ਲੜਕੇ ਆਪਣੇ ਰੋਗ ਨੂੰ ਛੁਪਾਉਂਦੇ ਰਹਿੰਦੇ ਹਨ ਔਰ ਆਪਣੇ ਰੋਗ ਨੂੰ ਆਪੇ ਹੀ ਵਧਾਉਂਦੇ ਰਹਿੰਦੇ ਹਨ। ਦੋਸਤੋ, ਇਹਦੇ 'ਚ ਸ਼ਰਮਾਨ ਵਾਲੀ ਕੋਈ ਗੱਲ ਨਹੀਂ, ਇਹਦੇ 'ਚ ਘਬਰਾਉਣ ਵਾਲੀ ਕੋਈ ਗੱਲ ਨਹੀਂ। ਸ਼ਰਮਾ ਕੇ ਜਾਂ ਘਬਰਾ ਕੇ ਤੁਸੀਂ ਆਪਣਾ ਰੋਗ ਹੀ ਵਧਾ ਰਹੇ ਹੋ। ਮੈਂ ਉਹਨਾਂ ਸਭ ਦੋਸਤਾਂ ਨੂੰ, ਸਭ ਨੌਜਵਾਨਾਂ ਨੂੰ ਇਹ ਦੱਸਦਾ ਹਾਂ ਕਿ ਅਗਰ ਤੁਸੀਂ ਗਲਤੀਆਂ ਕਰ ਲਈਆਂ ਹਨ, ਸ਼ੂਗਰ ਆ ਚੁੱਕੀ ਹੈ, ਕਮਜ਼ੋਰੀ ਆ ਚੁੱਕੀ ਹੈ, ਖਾਣ ਪਾਣ ਗਲਤ ਹੈ, ਜਿਗਰ ਦੇ ਵਿੱਚ ਗਰਮੀ ਹੈ ਜਾਂ ਹੋਰ ਕਿਸੇ ਕਾਰਨਵਸ਼ ਉਹ ਵਿਆਹ ਕਰਾਉਣ ਤੋਂ ਡਰ ਰਹੇ ਹਨ, ਤੇ ਹੁਣ ਘਬਰਾਉਣ ਦੀ ਜ਼ਰੂਰਤ ਨਹੀਂ। ਅਗਰ ਅਸੀਂ ਪ੍ਰੋਪਰ ਟਰੀਟਮੈਂਟ ਕਰਾਂਗੇ, ਆਯੁਰਵੇਦ ਦੇ ਵਿੱਚ ਬੜੀਆਂ ਤੋਂ ਬੜੀਆਂ ਮੈਡੀਸਿਨਸ ਅਵੇਲੇਬਲ ਹਨ, ਤੁਸੀਂ ਆਪਣੇ ਰੋਗ ਨੂੰ ਬਿਲਕੁਲ ਠੀਕ ਕਰ ਸਕਦੇ ਹੋ। ਅਗਰ ਕਿਸੇ ਵੀ ਦੋਸਤ ਨੂੰ ਘਬਰਾਹਟ ਹੈ, ਸ਼ਰਮਾਹਟ ਹੈ, ਕੋਈ ਪ੍ਰੋਬਲਮ ਹੈ, ਤੇ ਸਾਡੇ ਨੀਚੇ ਦਿੱਤੇ ਨੰਬਰਾਂ ਤੇ ਬਿਲਕੁਲ ਬੇਝਿਜਕ ਹੋ ਕੇ ਗੱਲ ਕਰ ਸਕਦੇ ਹਨ। ਤੁਹਾਡਾ ਸਾਰਾ ਡਾਟਾ ਬਿਲਕੁਲ ਗੁਪਤ ਰੱਖਿਆ ਜਾਂਦਾ ਹੈ, ਪ੍ਰਾਈਵੇਸੀ ਦੇ ਨਾਲ ਰੱਖਿਆ ਜਾਂਦਾ ਹੈ, ਤਾਂ ਕਿ ਤੁਸੀਂ ਆਪਣਾ ਪ੍ਰੋਪਰ ਇਲਾਜ ਕਰਵਾਓ, ਨਾ ਕਿ ਬਾਜ਼ਾਰੋਂ, ਮਾਰਕੀਟ ਚੋਂ, ਇੰਟਰਨੈਟ ਤੋਂ ਆਪਣੇ ਆਪ ਰੰਗ ਬਰੰਗੀਆਂ ਗੋਲੀਆਂ ਖਾ ਕੇ ਆਪਣਾ ਰੋਗ ਨਾ ਵਧਾਓ। ਪ੍ਰੋਪਰ ਕਿਸੇ ਵੀ ਵੈਦ ਕੋਲੋਂ, ਕਿਸੇ ਵੀ ਡਾਕਟਰ ਕੋਲੋਂ ਪ੍ਰੋਪਰ ਟਰੀਟਮੈਂਟ ਲਵੋ, ਆਪਣੀ ਜਾਂਚ ਕਰਾਓ, ਆਪਣੇ ਜੀਵਨ ਨੂੰ ਸਫਲ ਬਣਾਓ ਤੇ ਆਪਣਾ ਵਿਆਹੁਤਾ ਜੀਵਨ ਖੁਸ਼ੀ-ਖੁਸ਼ੀ ਜੀਓ। ਕਿਸੇ ਵੀ ਦੋਸਤ ਨੂੰ ਜ਼ਿਆਦਾ ਜਾਣਕਾਰੀ ਅਗਰ ਚਾਹੀਦੀ ਹੈ ਜਾਂ ਪ੍ਰੋਪਰ ਟਰੀਟਮੈਂਟ ਕਰਨਾ ਚਾਹੁੰਦਾ ਹੈ, ਤੇ ਸਾਡੇ ਨੀਚੇ ਦਿੱਤੇ ਨੰਬਰਾਂ ਤੇ ਸਾਡੇ ਨਾਲ ਗੱਲ ਕਰੇ, ਉਸ ਨੂੰ ਪ੍ਰੋਪਰ ਆਯੁਰਵੈਦਿਕ ਟਰੀਟਮੈਂਟ ਹੀ ਦਿੱਤਾ ਜਾਏਗਾ। ਧੰਨਵਾਦ।